ਅੱਜ ਨਾ ਸਮਾਂ ਬਦਲ ਗਿਆ ਹੈ ਅੱਜ ਹਰ ਚੀਜ਼ ਰਿਕਾਰਡ ਹੈ ਲੋਕਾਂ ਦੇ ਕੋਲ ਰਿਕਾਰਡ ਪਈ ਹੈ ਵੀ ਤੁਸੀਂ ਕੀ ਕਿਹਾ ਕਿੰਨੂੰ ਕੀ ਕਿਹਾ ਉਦੋਂ ਕਿਉਂ ਕਿਹਾ ਤੇ ਹੁਣ ਕਿਉਂ ਨਹੀਂ ਕਹਿੰਦੇ ਵੇਖੋ ਉਹਦਾ ਇੱਕ ਸਮਾਂ ਸੀ ਉਹਦੇ ਇੱਕ ਵੇਕ ਚ ਵਗੇ ਲੋਕ ਸੀ ਸਾਰੇ ਉਦੋਂ ਪੰਜਾਬ ਦੇ ਵਿੱਚ ਚਾਹੇ ਭਾਜਪਾ ਦਾ ਬੰਦਾ ਸੀ ਚਾਹੇ ਆਮ ਆਦਮੀ ਪਾਰਟੀ ਦਾ ਸੀ ਚਾਹੇ ਕਾਂਗਰਸ ਦਾ ਸੀ ਚਾਹੇ ਕਾਲੀ ਦਲ ਸੀ ਸਾਰਾ ਇੱਕ ਮੁੱਠ ਪੰਜਾਬ ਇਕੱਠਾ ਹੋ ਕੇ ਸਿੰਘੂ ਬਾਰਡਰ ਤੇ ਖੜਾ ਸੀ ਤੇ ਨਵਦੀਪ ਰਵਨੀਤ ਬਿੱਟੂ ਵੀ ਦਾ ਇੱਕ ਹਿੱਸਾ ਸੀ ਅਸੀਂ ਵੀ ਉਹਦਾ ਇੱਕ ਹਿੱਸਾ ਸੀ ਅਸੀਂ ਵੀ ਉਹ ਲੜਾਈ ਲੜੀ ਉਦੋਂ ਬੰਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਯਾਰ ਵੀ ਇੰਨੇ 700 ਲੋਕ ਸ਼ਹੀਦ ਹੋ ਜਾਣ ਤੇ ਤੁਸੀਂ ਇਹ ਕੰਮ ਕਰੋ ਹਾਂ ਉਸ ਤੋਂ ਬਾਅਦ ਸਾਲ ਬੀਤ ਗਿਆ ਹੁਣ ਵੀ ਉਹਦੀ ਮੈਂ ਵੀਡੀਓ ਸੁਣਿਆ ਹੈ ਕਿ ਮੈਂ ਪੰਜਾਬ ਦੇ ਮਸਲੇ ਹੱਲ ਕਰਨ ਨੂੰ ਗਿਆ ਪਰ ਦੇਖੋ ਕੀ ਮਸਲੇ ਹੱਲ ਹੁੰਦੇ ਨੇ ਕਿਉਂਕਿ ਅਜੇ ਤੱਕ ਤੇ ਮੋਦੀ ਸਾਹਿਬ ਦਾ ਕੋਈ ਧਿਆਨ ਪੰਜਾਬ ਵੱਲ ਹੈ ਹੀ ਨਹੀਂ ਅਜੇ ਤੱਕ ਤੇ ਕੋਈ ਅਜਿਹਾ ਕਿਤੇ ਅਜੇ ਤੱਕ ਤੇ ਕੋਈ ਇਹੋ ਜਿਹਾ ਮਸਲਾ ਆਇਆ ਹੀ ਨਹੀਂ ਕਿ ਜਿਹੜਾ ਉਹਨਾਂ ਨੇ ਮੈਨੂੰ ਲੱਗਾ ਹੋਵੇ ਕਿ ਪੰਜਾਬ ਦੇ ਹਿੱਤਾਂ ਵਾਸਤੇ ਕਰਨਾ ਹੈ ਉਲਟਾ ਕਿ ਉਹ ਮਤਲਬ ਅਜਿਹੇ ਕੰਮ ਕਰ ਰਹੇ ਨੇ ਅਜਿਹੇ ਸਿਸਟਮ ਅਪਣਾ ਰਹੇ ਨੇ ਜਿਹੜੇ ਕਿ ਬਹੁਤ ਗਲਤ ਹੈ ਜਿੱਦਾਂ ਚੰਡੀਗੜ੍ਹ ਦੇ ਉੱਤੇ ਕਬਜ਼ੇ ਕਬਜ਼ੇ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਪਾਖੜਾ ਡੈਮ ਦੇ ਉੱਤੇ ਕਬਜ਼ੇ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਅ ਮਤਲਬ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਦੇ ਪੰਜਾਬ ਨੂੰ ਪਿਛਾੜਿਆ ਜਾ ਰਿਹਾ ਸੋ ਜਈਆਂ ਚੀਜ਼ਾਂ ਨੂੰ ਉਹ ਦੇਖੋ ਕੀ ਕਰ ਪਾਉਂਦੇ ਨੇ ਇਹ ਤੇ ਸਮਾਂ ਦੱਸੇਗਾ ਲੇਕਿਨ ਗੁਰਜੀਤ ਜੀ ਹੁਣ ਅਗਰੈਸਿਵ ਮੂਡ ਚ ਗਰੇਵਾਲ ਨਜ਼ਰ ਆ ਰਹੇ ਉਹ ਕਹਿੰਦੇ ਮੈਂ ਨਹੀਂ ਇਸ ਬੰਦੇ ਨਾਲ ਬੈਠ ਸਕਦਾ ਉਹਨਾਂ ਦੀ ਹੁਣ ਇੰਟਰਵਿਊ ਜਿਹੜੀਆਂ ਸਾਹਮਣੇ ਆ ਰਹੀ ਕਿ ਲੱਗਦਾ ਕਿ ਇਹ ਮਾਹੌਲ ਦੇ ਵਿੱਚ ਰਵਨੀਤ ਸਿੰਘ ਮਿੱਟੂ ਅਤੇ ਜਰਾ ਸਮਾਂ ਕੱਢ ਚੱਕ ਦੇਖੋ ਹੁਣ ਮਸਲਾ ਇਹ ਕਿ ਇਹ ਉਹਨਾਂ ਦੀ ਪਾਰਟੀ ਦਾ ਕੰਮ ਹੈ ਦੋਨੋਂ ਵੱਡੇ ਲੀਡਰ ਨੇ ਇਹ ਮੇਰਾ ਖਿਆਲ ਸਵਾਲ ਉਹੀ ਜਵਾਬ ਉਹੀ ਦੇ ਸਕਦੇ ਆ ਮੇਰਾ ਖਿਆਲ ਨਹੀਂ ਮੇਰਾ ਖਿਆਲ ਨਹੀਂ ਮੈਂ ਕੋਈ ਬਲਦੀ ਚ ਕਿਉਂ ਦਾ ਕੰਮ ਪਾਵਾਂ ਤੇਲ 'ਚ ਮੈਂ ਨਹੀਂ ਉਹ ਕੰਮ ਕਰਦਾ ਉਹ ਜੋ ਕਹਿੰਦੇ ਨੇ ਤੁਸੀਂ ਜ਼ਰੂਰ ਮੀਡੀਆ ਹਾਊਸ ਚਲਾਓ ਦੋਵਾਂ ਦੀ ਇੱਕੋ ਆਮੋ ਸਾਹਮਣੇ ਚਲਾਓ ਇਹ ਉਹਨਾਂ ਦਾ ਕੰਮ ਹੈ ਮੇਰਾ ਕੰਮ ਨਹੀਂ ਉਹਨਾਂ ਦੇ ਨਿੱਜੀ ਤੌਰ 'ਤੇ ਜੀ ਸਿੰਘ ਓਜਲਾ ਹਮੇਸ਼ਾ ਹੀ ਪੁਲ ਦਾ ਕੰਮ ਕਰਦਾ ਰਿਹਾ ਕੀ ਲੱਗਦਾ ਰਵਨੀਤ ਸਿੰਘ ਬਿੱਟੂ ਲਈ ਵੀ ਦੁਬਾਰਾ ਇੱਕ ਪੁਲ ਦਾ ਕੰਮ ਕਰਕੇ ਕਾਂਗਰਸ 'ਚ ਲੈ ਕੇ ਆ ਸਕਦੇ ਨੇ ਬਿਲਕੁਲ ਮੇਰੀ ਸ਼ੁਭ ਸ਼ਾਮਾ ਨੇ ਮੈਂ ਕਰੂੰਗਾ ਜ਼ਰੂਰ ਕੋਸ਼ਿਸ਼ ਕੀਤੀ ਜਾਏਗੀ ਪੂਰੀ ਲਗਨ ਨਾਲ ਆਲਵੇ ਔਰ ਕਿਉਂਕਿ ਕਾਂਗਰਸ ਦਾ ਬੜਾ ਪੁਰਾਣਾ ਇਤਿਹਾਸ ਉਹਨਾਂ ਨਾਲ ਜੁੜਿਆ ਔਰ ਸਰਦਾਰ ਬੈਂ ਸਿੰਘ ਜੀ ਤੋਂ ਲੈ ਕੇ ਅੱਗੇ ਤੱਕ ਔਰ ਮੈਂ ਤੇ ਮੇਰੇ ਸ਼ੁਭ ਕਾਮਨਾਵਾਂ ਹੋਣਗੇ ਹਮੇਸ਼ਾ ਹੀ ਅਰਦਾਸ ਹੋਗੀ ਮੁੜ ਵਾਪਸ